ਵਾਲੇ ਭੈਣੋ ਤੇ ਭਰਾਓ, ਸੇਲ, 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 20 ਰੁਪਏ ਸੇਲ, 20 ਰੁਪਏ ਸੇਲ।
20-20 ਰੁਪਏ। ਕੁੜੀਆਂ ਫੈਂਸੀ ਆਈਟਮਾਂ ਮਨਿਆਰੀ ਦੀਆਂ 20-20 ਰੁਪਏ, ਬੱਚੇ ਦੀਆਂ ਫੈਂਸੀ ਰਬੜਾਂ 20-20 ਰੁਪਏ, 20-20 ਰੁਪਏ।
ਅਨਵਰ, ਸਰਕਾਰੇ ਕੁੱਲ ਆਲਮ, ਵਾਲੀਏ ਦੋ ਜਹਾਨ, ਸਰਵਰੇ ਕਾਇਨਾਤ ਸਤਿਗੁਰੂ, ਮਿਰਸਦ ਕੋ ਦੀਵਾਲਨਹਾਰ, ਭੁੱਖੇ ਕੋ ਦੇਵ ਆਧਾਰ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸਮੁੱਚੀ ਕਾਇਨਾਤ ਦੀ ਇੱਕੋ ਹੀ ਆਸ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਪਾਵਨ ਔਰ ਪਵਿੱਤਰ ਬਾਰਗਾਹ ਦੇ ਅੰਦਰ ਸਾਧ ਜੀ, ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ, ਸੰਤਾਂ ਦੇ ਯੋਗ ਹੋ, ਜੋ ਗੁਰੂ ਦਾਤੇ ਨੇ ਨਜ਼ਰੇ ਰਹਿਮਤ ਕਰਕੇ ਤੁਹਾਨੂੰ ਆਪਣੇ ਕਦਮਾਂ ਵਿੱਚ ਬੈਠਣ ਦਾ ਇਸ ਭਾਗ ਸਮਾਂ ਬਖਸ਼ਿਆ। ਆਓ ਸਾਧ ਸੰਗਤ ਜੀ, ਮੈਂ ਕੋਈ ਇਤਿਹਾਸ ਦਾ ਪੰਨਾ ਤੁਹਾਡੀ ਖਿਦਮਤ ਵਿੱਚ ਆਖਾਂ। ਮੇਰੇ ਨਾਲ ਦੇ ਸਿੰਘਾਂ ਨੇ ਪੜ੍ਹਿਆ ਹੈ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਅਜੇ ਮਾਂ ਨਹੀਂ ਜੰਮੀ।
Hello, hello.
ਉਹੀ ਹੈ ਜੋ ਛੱਡ ਕੇ ਗਿਆ ਸੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਪਾਵਨ ਔਰ ਪਵਿੱਤਰ ਬਾਰਗਾਹ ਦੇ ਅੰਦਰ ਸਾਧ ਜੀ, ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ।
ਲੈ ਗਿਆ ਨੰਬਰ ਚੱਲ ਕੇ। ਕੀ ਕਹੋਗੇ ਉਹਨਾਂ ਨੂੰ?
ਵੇਖੋ, ਗੁਰੂ ਨਾਨਕ ਦਾ ਜਿਹੜਾ ਸਿੱਖ ਆ, ਉਹ ਕੇਵਲ ਜੁੜਨ ਦੀ ਗੱਲ ਕਰਦਾ। ਟੁੱਟਿਆ ਹੋਇਆ ਤੋੜ ਦੇਵੇਗਾ ਤੇ ਜੁੜਿਆ ਹੋਇਆ ਜੋੜ ਦੇਵੇਗਾ। ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੇ ਮਨ 'ਚ ਹੈ ਤੇ ਕਿਤੇ ਨਾ ਕਿਤੇ ਸ਼ਰਧਾ, ਪਰ ਜਦੋਂ ਅਸੀਂ ਦੇਖਦੇ ਹਾਂ ਕੋਈ ਸਟੰਟਬਾਜ਼ੀ 'ਚ, ਅਸੀਂ ਦੇਖਾ ਦੇਖੀ ਵਾਲੇ ਕਰਮਾਂ 'ਚ ਪੈ ਗਏ। ਜਦੋਂ ਅਸੀਂ ਦੇਖਾ ਦੇਖੀ ਕਰਾਂਗੇ, ਉਹਦੇ ਵਿੱਚ ਗਲਤੀ ਦੇ ਨਾਲ ਜਿੱਥੇ ਆਪਾਂ ਚੰਗਾ ਕੰਮ ਕਰਦੇ ਹਾਂ, ਉਹਦੇ ਨਾਲ ਮਾੜਾ ਵੀ ਹੁੰਦਾ। ਸਪੋਜ਼ ਕਰੋ ਸਾਡੇ ਬੈਠਿਆਂ ਇੱਕ ਕੀੜੀ ਲੜਦੀ ਆ ਤੇ ਅਸੀਂ ਇੱਕ ਦਾ ਸੁਭਾਵਿਕ ਹੱਥ ਮਾਰਦੇ ਹਾਂ ਤੇ ਚਾਰ ਪੰਜ, ਕਈ ਵਾਰੀ ਇੱਕ ਬੰਦਾ ਕੋਈ ਛੋਟੀ ਜਿਹੀ ਗਲਤੀ ਕਰਦਾ, ਉਹਦਾ ਜਿਹੜਾ ਖਮਿਆਜਾ ਉਹ ਆਸ-ਪਾਸ ਵਾਲਿਆਂ ਨੂੰ ਭੁਗਤਣਾ ਪੈਂਦਾ। ਪਰ ਸਾਡਾ ਗੁਰੂ ਘਰ ਦੇ ਵਿੱਚ ਆਇਆ ਤਾਂ ਨਤਮਸਤਕ ਆ ਵੀ ਜੇ ਇੱਥੋਂ ਅਸੀਂ ਸਿੱਖਣ ਲਈ ਆਈਏ, ਜਿਵੇਂ ਸਕੂਲਾਂ ਦੇ ਉੱਪਰ ਮਾਟੋ ਲੱਗਿਆ ਹੁੰਦਾ ਨਾ ਵੀ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ।
ਅੱਜ ਦਸਤਾਰ ਸਜਾਈ ਹੈ ਤੁਸੀਂ?
ਮੇਰਾ ਪਿੰਡ ਖੇੜੀ ਖੁਰਦ, ਜ਼ਿਲ੍ਹਾ ਸੰਗਰੂਰ ਤੋਂ ਆਇਆਗਾ। ਅੱਜ ਅਸੀਂ ਖਾਲਸਾ ਪੰਥ ਦੀ ਜਿੱਥੇ ਸਾਜਨਾ ਹੋਈ ਸੀ, ਇੱਥੇ ਪਹੁੰਚੇ ਹਾਂ ਤੇ ਇੱਥੇ ਮੇਰੀ ਦਸਤਾਰ ਮੇਰੀ ਸ਼ਾਨ ਸਟਾਲ ਦੇ ਉੱਤੇ ਆਏ। ਇੱਥੇ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ ਸੀਗਾ। ਅੱਜ ਅਸੀਂ ਮਥਿਆ ਗਾ ਵੀ ਅੱਜ ਅਸੀਂ ਇੱਥੇ ਆ ਕੇ ਦਸਤਾਰ ਸਜਾਈ ਆ ਤਾਂ ਇਹਨੂੰ ਪੱਕੀ ਦਸਤਾਰ ਆਪਦੇ ਸਿਰ ਤੇ ਰੱਖਾਂਗੇ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਦੇ ਟੀਮ ਨੇ ਜਿਹੜਾ ਇਹ ਪੱਗਾਂ ਦਾ ਲੰਗਰ ਲਾਇਆ ਗਾ, ਤਾਂ ਇਹ ਬਹੁਤ ਹੀ ਸਿੱਖ ਕੌਮ ਨੂੰ ਸੰਦੇਸ਼ ਦੇ ਰਹੇ ਨੇ। ਜਿਹੜੇ ਨੌਜਵਾਨ ਬਿਨਾਂ ਪੱਗਾਂ ਤੋਂ ਫਿਰ ਰਹੇ ਨੇ, ਉਹਨਾਂ ਨੂੰ ਪੱਗ ਬੰਨ੍ਹਣ ਦਾ ਇੱਕ ਰਾਹ ਦਿਖਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੇ ਯੂਥ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪਹਿਲੇ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ ਤੋਂ ਆਏ ਹਾਂ ਜੀ।
ਅੱਜ ਤੁਸੀਂ ਇੱਥੇ ਦਸਤਾਰ ਜਿਹੜੀ ਸਜਾਈ ਹੈ, ਪੱਕੇ ਤੌਰ ਤੇ ਸਜਾ ਰਹੇ ਹੋ ਕਿ?
ਹਾਂਜੀ, ਪੱਕੇ ਤੌਰ ਤੇ ਜੀ। ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਇੱਥੇ ਮੁਹਿੰਮ ਚਲਾਈ ਗਈ ਸੀ, ਮੇਰੀ ਦਸਤਾਰ ਮੇਰੀ ਸ਼ਾਨ, ਅਸੀਂ ਉਹਦਾ ਇੱਕ ਹਿੱਸਾ ਬਣੇ ਹੈਗੇ ਤੇ ਰੀਝ ਸੀ ਤੇ ਚਾਅ ਵੀ ਸੀ ਦਿਲ ਦੇ ਵਿੱਚ।
ਬਾਈ ਜੀ, ਮਨ ਦੇ ਵਿੱਚ ਕੀ ਸਵਾਲ ਆਏ ਫਿਰ?
ਪਹਿਲੀ ਵਾਰ ਤਾਂ ਦੇਖੋ ਜੀ, ਜ਼ਿਆਦਾਤਰ ਮੈਂ ਅੱਜ ਦੇਖੇ ਨੇ ਉਰੇ ਤਕਰੀਬਨ 95% ਪੱਗਾਂ ਦੇ ਵਿੱਚ ਹੀ ਸੀ ਤੇ ਮੈਨੂੰ ਲੱਗਦਾ ਸੀ ਵੀ ਮੈਂ ਜਿਵੇਂ ਲੋਕਾਂ ਦਾ ਇੱਕ ਵੱਖਰਾ ਜਿਹਾ ਹੋਈ ਫਿਰਦਾ ਹੁੰਦਾ ਤੇ ਮੈਂ ਲੋਕਾਂ ਦੇ ਨਾਲ ਉਹਨਾਂ ਦਾ ਹਿੱਸਾ ਬਣਨਾ ਤੇ ਮਹਾਰਾਜ ਦੀ ਬਖਸ਼ੀ ਹੋਈ ਜਾਣੀ ਦੀ ਆਪਣਾ ਇੱਕ ਤਾਜ ਆ, ਦਸਤਾਰ ਨੂੰ ਮੈਂ ਸਜਾਉਣ ਜਾ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਉਰੇ ਕੈਂਪ ਲਗਾਏ ਗਏ ਨੇ, ਉਹ ਮੇਰੀ ਦਸਤਾਰ ਮੇਰੀ ਸ਼ਾਨ, ਉਹਦੇ ਵਿੱਚ ਅੱਜ ਉਹਦਾ ਹਿੱਸਾ ਬਣਿਆ ਸੀ, ਉੱਥੇ ਆ ਕੇ ਦਸਤਾਰ ਸਜਾਈ ਹੈ।
ਮਾਣ ਮਹਿਸੂਸ ਵੀ ਹੋ ਰਿਹਾ, ਖਾਲਸੇ ਦੀ ਜਨਮ ਭੂਮੀ ਹੈ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਜਿਹੜਾ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ।
ਜੀ ਹਾਂਜੀ, ਇਹ ਤਾਂ ਮਾਣ ਵਾਲੀ ਗੱਲ ਹੀ ਹੈ ਜੀ। ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਇੱਕ ਅਣਮੁੱਲੀ ਧਰਤੀ ਹੈ ਜਿੱਥੇ ਆਪਾਂ ਆਏ ਆ, ਖੜੇ ਹੈਗੇ, ਤੇ ਇਹ ਮੇਰੇ ਲਈ ਇੱਕ ਇਤਿਹਾਸਕ ਤੇ ਯਾਦਗਾਰੀ ਦਿਨ ਹੀ ਰਹੂਗਾ।